ਦੋ ਹਜ਼ਾਰ ਸਤਾਰਾਂ ਦੀਆਂ ਵਿਧਾਨ ਸਭਾ ਚੋਣਾਂ 'ਚ ਇੱਕ ਪਾਸੜ ਬਹੁਮਤ ਹਾਸਲ ਕਰਕੇ ਸੱਤਾ ਵਿੱਚ ਆਈ ਕਾਂਗਰਸ ਵਿੱਚ ਸਮੇਂ-ਸਮੇਂ ਤੇ ਬਗਾਵਤ ਉੱਠਦੀ ਰਹਿੰਦੀ ਹੈ। ਪਹਿਲਾਂ ਸੁਰਜੀਤ ਸਿੰਘ ਧੀਮਾਨ, ਉਸ ਤੋਂ ਬਾਅਦ ਨੱਥੂ ਰਾਮ ਅਤੇ ਹੁਣ ਜੀਰਾ ਦੇ ਵਿਧਾਇਕ ਕੁਲਬੀਰ ਸਿੰਘ ਜੀਰਾ ਦੀ ਸਰਕਾਰ ਖਿਲਾਫ ਬਗਾਵਤ ਖੁੱਲ੍ਹ ਕੇ ਸਾਹਮਣੇ ਆਈ ਹੈ। ਇਸ ਤੋਂ ਬਾਅਦ ਕਾਂਗਰਸ ਦੇ ਕੈਪਟਨ ਅਮਰਿੰਦਰ ਸਿੰਘ ਖੁਦ ਪਾਰਟੀ ਵਿੱਚ ਲਗਾਤਾਰ ਸੁਲਗ ਰਹੀ ਬਗਾਵਤ ਦੀ ਚਿੰਗਾਰੀ ਨੂੰ ਸ਼ਾਂਤ ਕਰਨ ਦੀਆਂ ਕੋਸ਼ਿਸ਼ਾਂ ਕਰਨ ਵਿੱਚ ਜੁਟ ਗਏ ਨੇ। ਬੀਤੇ ਦਿਨ ਮਾਝੇ ਦੇ ਵਿਧਾਇਕਾਂ ਦੀਆਂ ਸਮੱਸਿਆਵਾਂ ਸੁਣੀਆਂ ਅਤੇ ਅੱਜ ਕੈਪਟਨ ਅਮਰਿੰਦਰ ਸਿੰਘ ਨੇ ਦੁਆਬਾ ਦੇ ਵਿਧਾਇਕਾਂ ਦੀਆਂ ਸ਼ਿਕਾਇਤਾਂ ਅਤੇ ਤਕਲੀਫਾਂ ਨੂੰ ਸੁਣਨ ਵਿੱਚ ਸਮਾਂ ਗੁਜ਼ਾਰਿਆ। ਕੈਪਟਨ ਅਮਰਿੰਦਰ ਸਿੰਘ ਇਹਨਾਂ ਵਿਧਾਇਕਾਂ ਨੂੰ ਮਿਲ ਕੇ ਉਹਨਾਂ ਦੇ ਗਿਲੇ ਸ਼ਿਕਵੇ ਸੁਣ ਕੇ ਪਾਰਟੀ ਦੀ ਅੰਦਰੂਨੀ ਖਿੱਚੋਤਾਣ ਨੂੰ ਖਤਮ ਕਰਨ ਵਿੱਚ ਲੱਗ ਗਏ ਨੇ, ਕਿਉਂਕਿ ਵਾਰ-ਵਾਰ ਉਹਨਾਂ ਤੇ ਵਿਧਾਇਕਾਂ ਨੂੰ ਨਾ ਮਿਲਣ ਅਤੇ ਸਮਾਂ ਨਾ ਦੇਣ ਦੇ ਦੋਸ਼ ਵੀ ਲੱਗਦੇ ਆ ਰਹੇ ਨੇ। ਹੁਣ ਮੁੱਖ ਮੰਤਰੀ ਨੂੰ ਮਿਲਣ ਤੋਂ ਬਾਅਦ ਇਹਨਾਂ ਵਿਧਾਇਕਾਂ ਦਾ ਕੀ ਕਹਿਣਾ ਹੈ, ਤੁਸੀਂ ਉਹ ਵੀ ਸੁਣ ਲਓ।
लड़ाई किससे यार? पार्टी में कभी लड़ाई होती है? ਵਿਚਾਰ होते हैं। ਗੱਲ ਹੈ, ਪਾਰਟੀ ਦੇ ਵਿੱਚ ਕੋਈ ਲੜਾਈ ਨਹੀਂ ਹੁੰਦੀ, ਵਿਚਾਰ ਹੁੰਦੇ ਆ। देखिए, पार्टी अगर कोई फैसला लेती है, वो सर्व प्रमाणित होता है।
जो डेवलपमेंट के इश्यूज हैं, उसके अ, हिसाब से दुआबे के एम एल एज बुलाए गए और उसके संबंध में मीटिंग हुई। ਜਿੰਨੇ ਵੀ ਡਿਵੈਲਪਮੈਂਟ ਦੇ ਕੰਮ ਹੈ, ਕਿਉਂਕਿ ਹਰ ਹਲਕੇ ਦੇ ਵਿੱਚ ਅ, ਖਾਸ ਕਰਕੇ ਰੂਰਲ ਡਿਵੈਲਪਮੈਂਟ ਫੰਡ ਜਿਹੜਾ ਔਰ ਜਿਹੜੇ ਹਰ ਹਲਕੇ ਦੇ ਜਿਹੜੇ ਪ੍ਰੋਬਲਮਸ ਹੈਗੀਆਂ, ਉਹਨਾਂ ਨੂੰ ਡਿਸਕਸ ਕੀਤਾ ਗਿਆ ਔਰ ਉਹਦੇ ਤੇ ਜਿਹੜਾ ਹੈਗਾ ਉਹ ਰਿਪੋਰਟ ਬਣੂਗੀ ਤਾਂ ਕਿ ਜਿਹੜਾ ਉਹਨੂੰ ਬਜਟ ਦੇ ਵਿੱਚ ਜਿਹੜਾ ਇਨਵੋਲਵ ਕਰ। ਦੇਖੋ, ਇਹ ਤਾਂ ਤੁਹਾਡੇ ਤੇ ਡਿਪੈਂਡ ਵੀ ਕਰਦਾ ਹੈ, ਕਿਉਂਕਿ ਮੇਰੇ ਨਾਲ ਤਾਂ ਕਦੀ ਇਦਾਂ ਦੀ ਗੱਲ ਹੋਈ ਨਹੀਂ ਵੀ ਅਫਸਰਸ਼ਾਹੀ ਹੈਵੀ ਹੋ ਗਈ ਹੋਵੇ, ਕਿਉਂਕਿ ਤੁਸੀਂ ਠੀਕ ਗੱਲ ਕਰਨੀ ਆ ਤਾਂ ਫਿਰ ਬਹੁਤੀ ਸਮੱਸਿਆ ਜਿਹੜੀ ਉਹ ਨਹੀਂ ਰਹਿੰਦੀ।
ਸਰ, ਕਈ ਐਮਐਲਏ ਵੱਲੋਂ ਇਹ ਗੱਲ ਚੱਕੀ ਜਾਂਦੀ।
ਨਹੀਂ, ਡੈਫੀਨੇਟਲੀ ਜੇ ਜਿੱਥੇ ਕਿਤੇ ਗ੍ਰੀਵੈਂਸਸ ਹੈਗੇ ਆ, ਹਰ ਹਰ ਬੰਦੇ ਦਾ ਆਪਣਾ ਔਰ ਆਫੀਸਰ ਦਾ ਇੱਕ ਐਟੀਟਿਊਡ ਆ। ਮੇਰਾ ਖਿਆਲ ਹੈ ਵੀ ਉਹਨੂੰ ਉਹਨੂੰ ਅਸੀਂ ਰਾਈਟ ਪਲੇਟਫਾਰਮ ਤੇ ਤਾਂ ਕਿ ਜਿਹੜੀ ਡਿਵੈਲਪਮੈਂਟ ਦੀ ਗੱਲ ਹੈ ਉਹ ਕਰ ਸਕੀਏ।
कोई शिकायत नहीं की। विधायकों ने अपने अपने काम बताए हैं। विधायकों ने अपने अपने जो उनकी डिमांड है हलकों की, उसके बारे में बताया है और सी एम साहब ने बड़ा पॉजिटिव उनको सुना है और तुरंत उनके कार्य काम करने के लिए ऑर्डर भी किए हैं।
ਵੈਰੀ ਗੁੱਡ ਮੀਟਿੰਗਾਂ ਹੋ ਰਹੀਆਂ ਨੇ। ਕੱਲ੍ਹ ਵੀ ਹੋਈ ਸੀ, ਅੱਜ ਵੀ ਹੋਈ ਆ, ਕੱਲ੍ਹ ਨੂੰ ਵੀ ਹੋਏਗੀ, ਪਰਸੋਂ ਨੂੰ ਵੀ ਹੋਏਗੀ। ਸਾਰੇ ਐਮਐਲਏ ਸਾਹਿਬਾਨ ਦੀ, ਸਾਰਿਆਂ ਦੇ ਹਲਕੇ ਦੀ ਡਿਵੈਲਪਮੈਂਟ ਵਾਸਤੇ ਉਹਨਾਂ ਦੇ ਜੋ ਜੋ ਕੰਮ ਨੇ, ਇੱਕ ਇੱਕ ਨੂੰ ਮੁੱਖ ਮੰਤਰੀ ਜੀ ਨੇ ਬੜੇ ਆਰਾਮ ਦੇ ਨਾਲ ਤਿੰਨ ਘੰਟੇ ਮੀਟਿੰਗ, ਜਿਹਦੇ ਤਿੰਨ ਤੋਂ ਵੀ ਵੱਧ, ਆਰਾਮ ਨਾਲ ਸਭ ਨੂੰ ਸੁਣਿਆ ਔਰ ਸਾਰਿਆਂ ਦੇ ਜੋ ਕੰਮ ਸੀ ਉਹ ਲਏ ਨੇ, ਡਿਵੈਲਪਮੈਂਟ ਹੋਏਗੀ।